ਗੂਜਰੀ ਸ੍ਰੀ ਤਰਲੋਚਨ ਜੀਓ ਕੇ ਪਦੇ ਘਰ ਪਹਿਲਾ ਏਕ ਓੰਕਾਰ ਸਤਿਗੁਰ ਪ੍ਰਸਾਦ। ਗੁਜਰੀ ਰਾਗ ਦੇ ਵਿੱਚ ਭਗਤ ਤਰਲੋਚਨ ਜੀ ਘਰ ਪਹਿਲੇ ਦੇ ਅੰਦਰ ਹੁਕਮਨਾਮਾ ਅੰਗ ਨੰਬਰ 525 ਤੇ ਸੁਭਾਇਮਾਨ ਅਕਾਲ ਪੁਰਖ ਏਕੈ ਕਣ ਕਣ ਵਿੱਚ ਰਮਿਆ ਗੁਰੂ ਦੀ ਕਿਰਪਾ ਸਦਕਾ ਪ੍ਰਾਪਤ ਹੁੰਦਾ ਹੈ, ਬਖਸ਼ਿਸ਼ ਕਰਦੇ ਹਨ। ਅੰਤਰ ਮਲ ਨਿਰਮਲ ਨਹੀਂ ਕੀਨਾ, ਬਾਹਰ ਭੇਖ ਉਦਾਸੀ। ਭਗਤ ਤਰਲੋਚਨ ਜੀ ਸਮਝਾਉਂਦੇ ਹਨ ਕਿ ਐ ਮਨੁੱਖ, ਤੇਰੇ ਮਨ ਦੀ ਮੈਲ ਅਜੇ ਦੂਰ ਨਹੀਂ ਹੋਈ, ਆਪਣੇ ਮਨ ਦੀ ਮੈਲ ਨੂੰ ਤੂੰ ਸਾਫ਼ ਨਹੀਂ ਕੀਤਾ ਤੇ ਸੰਸਾਰ ਦੇ ਵਿੱਚ ਚੰਗਾ ਬਣਨ ਵਾਸਤੇ ਤੂੰ ਤਰ੍ਹਾਂ ਤਰ੍ਹਾਂ ਦੇ ਪਹਿਰਾਵੇ ਬਦਲ ਲਏ। ਕਦੀ ਉਦਾਸੀਆਂ ਵਾਲਾ ਭੇਖ ਬਣਾ ਲਿਆ, ਕਦੀ ਕਿਸੇ ਤਰੀਕੇ ਦੇ ਨਾਲ ਤੂੰ ਸੰਸਾਰ ਦੇ ਲੋਕਾਂ ਨੂੰ ਭਰਮਾਉਣ ਵਾਸਤੇ ਆਪਣੇ ਤਨ ਦੇ ਉੱਤੇ ਕੱਪੜੇ ਪਹਿਨਣੇ ਸ਼ੁਰੂ ਕਰ ਦਿੱਤੇ। ਅੰਤਰ ਮਲ, ਤੇਰੇ ਮਨ ਦੀ ਜਿਹੜੀ ਮੈਲ ਹੈ ਉਹ ਦੂਰ ਨਹੀਂ ਹੋਈ, ਨਿਰਮਲ ਨਹੀਂ ਕੀਨਾ, ਮਨ ਨੂੰ ਤੇ ਸਾਫ਼ ਨਹੀਂ ਕੀਤਾ, ਬਾਹਰ ਭੇਖ ਉਦਾਸੀ, ਤੇ ਬਾਹਰਲਾ ਪਹਿਰਾਵਾ ਤੂੰ ਸੰਸਾਰ ਨੂੰ ਲੋਕਾਂ ਨੂੰ ਭਰਮਾਉਣ ਵਾਸਤੇ ਤੂੰ ਤਰ੍ਹਾਂ ਤਰ੍ਹਾਂ ਦੇ ਪਹਿਰਾਵੇ ਪਹਿਨਣ ਲੱਗ ਪਿਆ। ਹਿਰਦੈ ਕਮਲ ਕਟ ਬ੍ਰਹਮ ਨ ਚੀਨਾ, ਕਾਹੇ ਭਇਆ ਸੰਨਿਆਸੀ। ਭਗਤ ਜੀ ਕਹਿੰਦੇ ਹਨ ਹਿਰਦੇ ਕਮਲ, ਹਿਰਦੇ ਦੇ ਅੰਦਰ ਪਰਮਾਤਮਾ ਦਾ ਸ਼ਬਦ ਰੂਪੀ ਕਮਲ ਦਾ ਫੁੱਲ ਤੂੰ ਅਜੇ ਖਿੜਿਆ ਨਹੀਂ ਤੇਰੇ ਅੰਦਰ, ਉਸ ਨੂੰ ਪ੍ਰਾਪਤ ਕਰਨ ਵਾਸਤੇ ਤੂੰ ਕੋਈ ਵੀ ਕੋਸ਼ਿਸ਼ ਨਹੀਂ ਕੀਤੀ। ਪਰਮਾਤਮਾ ਦਾ ਸ਼ਬਦ ਰੂਪੀ ਕਮਲ ਦਾ ਫੁੱਲ ਤੇਰੇ ਹਿਰਦੇ ਦੇ ਅੰਦਰ ਅਜੇ ਖਿੜਿਆ ਨਹੀਂ। ਕਾਹੇ ਭਇਆ ਸੰਨਿਆਸੀ, ਤੇ ਸੰਨਿਆਸੀਆਂ ਵਾਂਗੂ ਤੂੰ ਸੰਸਾਰ ਦੇ ਵਿੱਚ ਕਿਉਂ ਘੁੰਮਦਾ ਫਿਰਦਾ ਹੈ। ਭਰਮੇ ਭੂਲੀ ਰਹਿ ਜਾਏ ਚੰਦਾ। ਭਗਤ ਜੀ ਕਹਿੰਦੇ ਹਨ ਕਿ ਇੱਕ ਭਰਮ ਦੇ ਵਿੱਚ ਤੂੰ ਆਪਣਾ ਜੀਵਨ ਬਤੀਤ ਕਰਦਿਆਂ ਪਿਆ ਹੈ। ਨਹੀਂ ਨਹੀਂ ਚੀਨਿਆ ਪਰਮਾਨੰਦਾ, ਪਰਮਾਤਮਾ ਪਰਮ ਆਨੰਦ ਦੇਣ ਵਾਲਾ, ਮਨ ਨੂੰ ਸਦੀਵੀ ਸੁੱਖ ਦੇਣ ਵਾਲਾ, ਉਸ ਨੂੰ ਤੂੰ ਅਜੇ ਸਿਮਰਿਆ ਹੀ ਨਹੀਂ। ਰਹਾਉ ਘਰ ਘਰ ਖਾਇਆ ਪਿੰਡ ਵਧਾਇਆ ਖਿੰਥਾ ਮੁੰਦਾ ਮਾਇਆ। ਤੂੰ ਸੰਨਿਆਸੀ ਬਣ ਗਿਆ, ਹੱਥ ਦੇ ਵਿੱਚ ਠੂਠਾ ਫੜ ਲਿਆ ਮੰਗਣ ਵਾਲਾ, ਘਰ ਘਰ ਖਾਇਆ, ਘਰ ਘਰ ਜਾ ਕੇ ਤੂੰ ਪੇਟ ਦੀ ਪੂਰਤੀ ਵਾਸਤੇ ਅੰਨ ਪਾਣੀ ਮੰਗਦਾ ਹੈ। ਪਿੰਡ ਵਧਾਇਆ, ਆਪਣਾ ਪੇਟ ਵਧਾ ਲਿਆ, ਖਿੰਥਾ ਮੁੰਦਾ ਮਾਇਆ, ਤੇ ਆਪਣੇ ਕੰਨ ਦੇ ਵਿੱਚ ਤੂੰ ਮੁੰਦਰਾਂ ਪਾ ਲਈਆਂ ਤੇ ਆਪਣੇ ਆਪ ਨੂੰ ਜੋਗੀ ਸਮਝਣ ਲੱਗ ਪਿਆ। ਭੂਮ ਮਸਾਣ ਕੀ ਭਸਮ ਲਗਾਈ, ਗੁਰ ਬਿਨ ਤਤ ਨ ਪਾਇਆ। ਸ਼ਮਸ਼ਾਨ ਘਾਟ ਦੇ ਵਿੱਚ ਜਿਹੜੇ ਮੁਰਦੇ ਫੂਕੇ ਜਾਂਦੇ ਹਨ, ਉਹਨਾਂ ਦੀ ਭਭੂਤੀ ਤੂੰ ਆਪਣੇ ਸਰੀਰ ਦੇ ਉੱਤੇ ਲਗਾ ਲਈ। ਗੁਰ ਬਿਨ ਤਤ ਨਾ ਪਾਇਆ, ਗੁਰੂ ਤੋਂ ਬਗੈਰ ਤੂੰ ਤੱਤ ਨੂੰ ਸਮਝਿਆ ਨਹੀਂ, ਗੁਰੂ ਦੀ ਦਿੱਤੀ ਹੋਈ ਦਾਤ ਨੂੰ ਤੂੰ ਸਮਝਿਆ ਨਹੀਂ, ਬਖਸ਼ਿਆ ਸਮਝਿਆ ਹੀ ਨਹੀਂ ਕਿ ਇਹ ਮਨੁੱਖਾ ਜਨਮ ਕਿਵੇਂ ਸਫਲਾ ਹੋਣਾ ਹੈ। ਕਾਹੇ ਜਪੋਰੇ ਕਾਹੇ ਤਪੋਰੇ ਕਾਹੇ ਬਿਲੋਵੋ ਪਾਣੀ।
ਕਿਵੇਂ ਜਪਣਾ ਹੈ, ਕਿਵੇਂ ਤਪਣਾ ਹੈ, ਤੈਨੂੰ ਉਸ ਪਰਮਾਤਮਾ ਨੂੰ ਕਿਵੇਂ ਜਪਣਾ ਹੈ ਤੇ ਕਿਵੇਂ ਤਪ ਕਰਨਾ ਹੈ, ਤੈਨੂੰ ਇਸ ਗੱਲ ਦੀ ਅਜੇ ਸੋਝੀ ਨਹੀਂ ਆਈ। ਇਸ ਸੰਸਾਰ ਨੂੰ ਭਰਮਾਉਣ ਵਾਸਤੇ ਬਾਹਰੀ ਦਿਖਾਵੇ, ਪਹਿਰਾਵੇ ਤਨ ਦੇ ਉੱਤੇ ਪਹਿਨਣ ਦੇ ਨਾਲ ਤੂੰ ਇਸ ਤਰ੍ਹਾਂ ਕਰ ਰਿਹਾ ਜਿਵੇਂ ਪਾਣੀ ਨੂੰ ਰਿੜਕਿਆ ਜਾਵੇ। ਪਾਣੀ ਨੂੰ ਰਿੜਕਣ ਦੇ ਨਾਲ ਮੱਖਣ ਦੀ ਪ੍ਰਾਪਤੀ ਨਹੀਂ ਹੋ ਸਕਦੀ। ਲੱਖ 84 ਜਿਨੋ ਪਾਈ ਸੋ ਸਿਮਰੋ ਨਿਰਬਾਣੀ। ਜਿਸ ਪਰਮਾਤਮਾ ਨੇ ਲੱਖ 84 ਬਣਾਈ ਹੋਈ ਹੈ ਤੇ 84 ਲੱਖਾਂ ਤੋਂ ਬਾਅਦ ਤੈਨੂੰ ਮਨੁੱਖਾ ਜਨਮ ਦਿੱਤਾ ਹੈ, ਉਸ ਨੂੰ ਸਿਮਰਨਾ ਕਰ। ਕਾਹੇ ਕਮੰਡਲ ਕਾਪੜੀਆ ਰੇ 68 ਕਾਹੇ ਫਿਰਾਈ। ਤੂੰ ਹੱਥ ਵਿੱਚ ਕਮੰਡਲ ਫੜ ਲਿਆ, ਹੱਥ ਦੇ ਵਿੱਚ ਠੂਠਾ ਫੜ ਲਿਆ, ਤਨ ਦੇ ਉੱਤੇ ਭਗਵੇ ਗੇਰੂ ਰੰਗ ਦੇ ਕੱਪੜੇ ਪਹਿਨ ਕੇ ਤੂੰ 18 ਤੀਰਥਾਂ ਦਾ ਇਸ਼ਨਾਨ ਕਰਨ ਤੁਰ ਪਿਆ। ਬਦਤ ਲੋਚਨ ਸੁਨ ਰੇ ਪ੍ਰਾਣੀ, ਕਣ ਬਿਨ ਗਾਹ ਕੇ ਪਾਈ। ਭਗਤ ਲੋਚਨ ਜੀ ਆਖਦੇ ਹਨ ਕਿ ਐ ਮਨੁੱਖ, ਐ ਪ੍ਰਾਣੀ ਸੁਣ, ਉਹ ਪਰਮਾਤਮਾ ਹਰ ਇੱਕ ਕਣ ਕਣ ਦੇ ਵਿੱਚ ਵਸਿਆ ਹੋਇਆ ਹੈ, ਹਰ ਇੱਕ ਹਿਰਦੇ ਦੇ ਅੰਦਰ ਵਸਿਆ ਹੋਇਆ ਹੈ। ਤੂੰ ਬਾਹਰੀ ਪਹਿਰਾਵੇ ਦੇ ਨਾਲ ਪਖੰਡ ਕਰਕੇ ਉਸ ਪਰਮਾਤਮਾ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਨਾ ਕਰ ਤੇ ਨਾ ਹੀ ਉਸ ਨੂੰ ਬਾਹਰ ਲੱਭਣ ਦੀ ਕੋਸ਼ਿਸ਼ ਕਰ। ਉਹ ਹਰ ਇੱਕ ਦੇ ਹਿਰਦੇ ਅੰਦਰ ਹੈ ਤੇ ਹਰ ਇੱਕ ਕਣ ਕਣ ਵਿੱਚ ਵਸਿਆ ਹੈ। ਉਸ ਨੂੰ ਸਿਰਫ ਸਿਮਰਨਾ ਕਰ, ਯਾਦ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।